ਹਾਂਜੀ ਦੋਸਤੋ, ਆ ਜਾ ਰਹੀ ਆ ਟ੍ਰੇਨ, ਤੁਸੀਂ ਦੇਖ ਸਕਦੇ ਹੋ ਟ੍ਰੇਨ ਜਾ ਰਹੀ ਆ ਤੇ ਇੱਧਰ ਦੇਖੋ ਲੋਕ ਆ ਰਹੇ ਨੇਗੇ। ਮਿੱਤਰੋ, ਮੈਟਰੋ ਆ ਗਈ, ਹੁਣ ਮੈਟਰੋ ਦੇ ਵਿੱਚ ਚੜਾਂਗੇ। ਇਹ ਆਹ ਦੇਖ ਸਕਦੇ ਹੋ ਜੀ, ਇਹ ਮੈਟਰੋ ਆ ਸਾਰੀ। ਆਹ ਸੀਸਾ ਜਿਹਾ ਲੱਗਿਆ ਹੁੰਦਾ ਅੱਗੇ ਤੇ ਖੁੱਲੂਗਾ ਇਹ, ਇਹਦਾ ਬਾਹਰ ਦੇਖਿਓ ਖੁੱਲੂਗਾ।
एनर्जी नहीं है मतलब प्रैंक वाली ना। फोटो रखनी चाहिए थी, पता है ऐसे अगर प्रैंक
ਦੇਖੋ ਜੀ, ਐਵੇਂ ਖੁੱਲਦਾ ਇਹ।
एक जोक।
ਲੈ ਵੀ ਮਿੱਤਰੋ, ਅਗਲਾ ਸਟੇਸ਼ਨ ਹੌਸ ਖਾਸ ਆ ਗਿਆ, ਸੋ ਹੌਸ ਖਾਸ ਉਤਰਾਂਗੇ। ਬਸ ਤੁਸੀਂ ਦੇਖੀ ਚੱਲਿਓ ਹੁੰਦਾ ਕੀ ਆ। ਮੈਟਰੋ ਦੇ ਵਿੱਚ ਚੜੇ ਹੋਇਆਂਗੇ, ਫੁੱਲ ਇੰਜੋਇਮੈਂਟ ਹੋਊਗਾ ਸਾਰਾ ਤਰੀਕੇ ਦਾ ਸਿਸਟਮ ਹੋਣ ਵਾਲਾ। ਬਾਕੀ ਤੁਸੀਂ ਦੇਖ ਸਕਦੇ ਹੋ ਪਿੱਛੇ ਕੀ ਚੱਲ ਰਿਹਾ ਹੈਗਾ।
Do not obstruct the closing of doors. Doing this is a punishable offense.
ਇਸ ਤਰ੍ਹਾਂ ਲਿਖਿਆ ਹੋਇਆ ਹੁੰਦਾ ਜਿਵੇਂ ਪੰਸਿਲ ਪਾਰਕ ਹੋ ਗਿਆ, ਦੋ ਸਟੇਸ਼ਨ ਲੰਘੇ ਨੇ, ਮਾਇਰ ਮਾਇਪੁਰ ਬਡਲੀ ਹੋ ਗਿਆ। ਆਪਾਂ ਨੇ ਹੌਸ ਖਾਸ ਉਤਰਨਾ। ਸੋ ਆਹ ਪੀਲੀ ਲਾਈਨ ਲੱਗ ਜਾਂਦੀ ਆ ਜਿੱਥੇ ਉਤਰਨਾ ਹੁੰਦਾ। ਮਿੱਤਰੋ, ਮੈਟਰੋ ਦੇ ਵਿੱਚ ਜੇਕਰ ਤੁਸੀਂ ਚੜ੍ਹਦੇ ਹੋ ਤਾਂ ਤੁਹਾਡਾ ਪੂਰਾ ਸਕਰੀਨਿੰਗ ਦੇ ਉੱਪਰ ਧਿਆਨ ਹੋਣਾ ਚਾਹੀਦਾ। ਬਾਕੀ ਅਨਾਉਂਸਮੈਂਟ ਵਗੈਰਾ ਵੀ ਹੁੰਦੀ ਹੈ ਸਾਰਾ ਕੁਛ, ਸੋ ਉਸ ਦੇ ਰਿਲੇਟਡ ਵੀ ਤੁਸੀਂ ਉਹ ਕਰ ਸਕਦੇ ਹੋ। ਦੇਖ ਸਕਦੇ ਹੋ ਮਿੱਤਰੋ, ਹੌਸ ਖਾਸ ਲਿਖਿਆ ਹੋਇਆ ਆ ਗਿਆ। ਹੁਣ ਹੁਣ ਆਪਾਂ ਨੇ ਉਤਰਨਾ ਹੌਸ ਖਾਸ ਹੈ ਜੀ। ਹਾਂ, ਸੋ ਦੋਸਤੋ, ਹੁਣ ਆਪਾਂ ਇੱਥੇ ਉਤਰਾਂਗੇ ਹੌਸ ਖਾਸ। ਤਾਂ ਮੁੰਡੇ ਹੱਸ ਰਹੇ ਨੇਗੇ ਵੀ ਕਿਉਂਕਿ ਆਪਾਂ ਪੰਜਾਬੀ ਦੇ ਵਿੱਚ ਗੱਲਬਾਤ ਕਰ ਰਹੇ ਹਾਂਗੇ, ਤਾਂ ਕਰਕੇ ਹੱਸ ਰਹੇ, ਇਹਨਾਂ ਨੂੰ ਕੋਈ ਸਮਝ ਨਹੀਂ ਆ ਰਹੀ। ਹੁਣ ਦੇਖਿਓ ਗੇਟ ਇਸ ਤਰ੍ਹਾਂ ਖੁੱਲੂਗਾ, ਮੈਟਰੋ ਵਾਲਾ ਗੇਟ। ਇਹਨਾਂ ਨੇ ਆਹ ਦੇਖੋ ਕੀ ਲਿਖਿਆ ਹੋਇਆ ਵੀ ਕਿਰਪਾ ਕਰਕੇ ਦਰਵਾਜ਼ੇ ਦੇ ਲਵੇ ਨਾ ਖੜੇ। ਹਾਂਜੀ, ਆਹ ਦੇਖੋ ਜੀ। ਚਲੋ ਜੀ, ਲਓ ਵੀ ਹੁਣ ਆਪਾਂ ਉਤਰ ਰਹੇ ਹਾਂਗੇ ਹੌਸ ਖਾਸ। ਬੰਦੇ ਖਾਸ ਹੁਣ ਯੈਲੋ ਲਾਈਨ ਫੜਾਂਗੇ, ਜਨਕਪੁਰੀ ਪશ્ਚਿਮ। ਲਓ ਜੀ ਮਿੱਤਰੋ, ਇਹ railway station, I mean metro station ਆ, ਤੁਸੀਂ ਦੇਖ ਸਕਦੇ ਹੋਗੇ। ਥੋੜਾ ਜਿਹਾ ਮੈਂ ਤੁਹਾਨੂੰ ਦਿਖਾ ਦਾਂ। ਇਹ ਆਹਾ ਸੁਣਿਓ ਮੈਟਰੋ ਦਾ ਸਟੇਸ਼ਨ, ਇਹ ਆ ਮੈਟਰੋ ਦਾ ਸਟੇਸ਼ਨ।
ਆ ਜਾ ਖੜ ਕੇ ਚੱਲਣਾ ਨਾ ਇਹਨੇ।
ਖਲੋ ਜਾ, ਉਹ ਲੱਗ ਗਿਆ, ਉਹ ਲੱਗ ਗਿਆ ਦਰਵਾਜ਼ਾ, ਦੇਖ ਸਕਦੇ ਹੋ ਜੀ, ਦਰਵਾਜ਼ਾ ਗਿਆ ਲੱਗ। ਉੱਪਰ ਚੜਨਾ ਹਨਾ ਚੇਂਜ ਕਰਨ ਵਾਸਤੇ।
भैया एक्सक्यूज मी, सेंट्रल सीक्रेट के लिए ऊपर ही जाना पड़ेगा ना? Okay thank you. ਦੇਖੋ ਮਿੱਤਰੋ, ਆਪਾਂ ਹਿੰਦੀ ਵੀ ਆਂਦੀ ਆ ਆਪਾਂ ਨੂੰ, ਹਿੰਦੀ 'ਚ ਵੀ ਆਪਾਂ ਬੋਲ ਰਹੇ ਹਾਂਗੇ। ਹਾਂਜੀ ਹਾਂ, ਇੱਥੇ ਸੀਗੇ, ਮੈਡੀਕਲ ਥਾ, ਲਾਮਾ ਮੈਡੀਕਲ, ਲਾਮਾ ਮੈਡੀਕਲ
कहाँ से घूमते आ रहे हो? हो रहा है।
ਹੋ ਜਾਂਦਾ।
चंडीगढ़ से आप लोग?
नहीं, पंजाब से हैं मैं, संगरूर से हूँ मैं, ਡਿਸਟ੍ਰਿਕਟ ਸੰਗਰੂਰ। ਔਰ ਦੇਖ ਸਕਦੇ ਹੋ ਮਿੱਤਰੋ, ਇਹ ਹੁੰਦੀ ਹੈਗੀ ਫਲਾਈਟ ਜਿਹੜੇ ਉੱਪਰ ਘੁੰਮਣ ਵਾਸਤੇ। ਕਈ ਵਾਰੀ ਪੈਰ ਪੂਰ ਵੀ ਫਸ ਜਾਂਦੇ ਨੇ ਸੋਹਣੇ ਇੱਥੇ, ਸੋ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ। ਹੁਣ ਉੱਪਰ ਜਾਣਾ ਪਊਗਾ ਨਾ ਇਹਨੂੰ ਤਾਂ, ਇਹ ਤਾਂ ਇੱਥੇ ਖਤਮ ਹੋ ਗਈ ਯੈਲੋ ਲਾਈਨ ਤਾਂ। ਅੱਗੇ ਉੱਪਰ ਉੱਪਰ ਮਿੱਤਰੋ ਸਟੇਸ਼ਨ ਹੈਗਾ, ਮੈਟਰੋ ਦਾ ਸਟੇਸ਼ਨ ਹੋਰ ਆ, ਜਿਹੜੀ ਸਟੇਸ਼ਨ ਤੇ ਮੰਨ ਲਓ ਆਪਾਂ ਨੇ ਜਿੱਥੇ ਜਾਣਾਗਾ। ਹੁਣ ਸੈਂਟਰਲ ਸੀਕ੍ਰੇਟ ਜਾਣਾ ਆਪਾਂ ਨੇ, ਉੱਥੋਂ ਚੇਂਜ ਕਰਾਂਗੇ ਟ੍ਰੇਨ, ਕਿਉਂਕਿ ਆਪਣਾ ਇਹ ਬਲੌਗ ਉੱਥੇ ਦਾ ਬਣ ਰਿਹਾ ਇੰਡੀਆ ਗੇਟ ਦਾ। ਆਹ ਦੇਖੋ, ਆਹ ਕੁਛ ਆ ਬਾਬਾ ਜੀ, ਆਪਾਂ ਪਿੰਡਾਂ 'ਚ ਬੈਠੇ ਕਹੀ ਜਾਂਦੇ ਆਂਗੇ ਵੀ ਹਾਂ ਆਹ ਕੁਛ ਦੇਖਣਾ ਜ਼ਰੂਰੀ ਹੁੰਦਾ ਹਨਾ, ਘੁੰਮਣਾ ਫਿਰਨਾ, ਇੰਜੋਏ ਯੋਰਸੈਲਫ।
ਇੰਜੋਏ ਇੰਜੋਏ ਕਰਨਾ ਜ਼ਿੰਦਗੀ 'ਚ ਬਹੁਤ ਵੱਡੀ ਚੀਜ਼।
ਹਾਂ ਹਾਂ, ਵੱਡੀ ਚੀਜ਼ ਆ। ਹੁਣ ਦੇਖ ਸਕਦੇ ਹੋ ਮਿੱਤਰੋ, ਯੈਲੋ ਲਾਈਨ, ਯੈਲੋ ਮਤਲਬ ਪੀਲੀ। ਆਹ ਪੈਰ ਜਿਹੇ ਨੇ ਜਿਹੜੇ, ਆਹ ਪੈਰਾਂ ਦੇ ਹਿਸਾਬ ਜੇ ਨਾਲ ਚੱਲਣਾ। ਚਲੋ ਬਾਕੀ ਤੁਹਾਨੂੰ ਸਾਰੀ ਜਾ ਰਹੇ ਨੇ ਲਗਭਗ। ਹਾਂ ਦੇਖੋ ਦੁਨੀਆਦਾਰੀ ਆ ਰਹੀ ਆ ਰਹੀ ਆ ਰਹੀ ਦੁਨੀਆਦਾਰੀ। ਆਹ ਦੇਖੋ ਸਵੀਟ ਐਕਸਪ੍ਰੈਸ ਹੀਰਾ, ਖਾਣ ਪੀਣ ਦਾ ਪ੍ਰਬੰਧ ਸਾਰਾ ਕੁਛ ਹਨਾ, ਬੰਦੇ ਕੋਲੇ ਪੈਸਾ ਟਕਾ ਹੋਣਾ ਚਾਹੀਦਾ।
ਪਰ ਸਾਡੇ
ਕੇ ਐਫ ਸੀ ਦੇਖ ਸਕਦੇ ਹੋ ਜੀ, south Indian dosa, dosa coffee ਸਾਰਾ ਕੁਛ ਇੱਥੇ ਮਿਲਦਾ, ਅਵੇਲੇਬਲ ਆ।
ਮੋਮਸ ਮੋਮਸ
ਹਾਂ ਮੋਮਸ, ਤੁਸੀਂ ਨੇ ਮੋਹਾਲੀ ਦਾ ਕੇਸ ਦੇਖੀ ਆ, ਮੋਮਸ ਦੇ ਵਿੱਚ ਕੀ ਕੁਛ ਤੁਹਾਨੂੰ ਮਿਲਿਆਗਾ। ਸੋ ਮੋਮਸ ਵਗੈਰਾ ਨਹੀਂ ਖਾਣਾ, ਆਪਾਂ ਕੁੜੀ ਤੋਂ ਪੁੱਛ ਲੈਂਦੇ ਹਾਂ, ਕੁੜੀ ਮੋਮਸ ਖਾਣੇ ਚਾਹੀਦੇ ਨੇ? ਕਹਿੰਦੀ ਸਿਰ ਮਾਰ ਗਈ, ਕਹਿੰਦੀ ਨਾ ਖਾਓ। ਹਾਂਜੀ ਵੀਰੇ, ਨਾ thank you.
ਨਹੀਂ ਸਰ।
ਸੋ ਹੁਣ ਆਪਾਂ ਇਹ ਬਾਈ ਤੋਂ ਪੁੱਛ ਲੈ ਯਾਰ,
ਹਾਂਜੀ।
ਸਿੱਧਾ ਹੀ ਆ ਕਹਿ ਰਿਹਾ ਮੁੰਡਾ, ਸਿੱਧਾ ਹੀ ਆ, ਇੱਧਰ ਦੀ ਹੈਗਾ ਹਨਾ।
ਤੇ ਕਿ ਕਿੱਧਰੋਂ ਫੜੀ ਆ ਤੂੰ ਮੈਟਰੋ?
मेट्रो हमने बस पकड़ ली जहाँ से, भूल जाते हैं थोड़ा, माइंड थोड़ा ऐसा ही है।
हमको घूमते रहोगे वरना यहाँ पे मेट्रो का जंजाल है।
नहीं नहीं ऐसा नहीं होगा भाई। हाँ बंदे को थोड़ा एक्सपर्ट होना चाहिए ना।
ये बात सही।
हाँ आप कुछ कहना चाहते हो ब्लॉगिंग में? कुछ भी नहीं। आप कहाँ कहाँ जा रहे हो?
वापस गुड़गांव।
Okay sir.
ਆਉਂ ਇੱਥੋਂ ਦਾ ਹੀ ਆ, ਲੋਕਲ ਆ ਗੁੜਗਾਉਂ ਦਾ।
ना गुड़गांव ਦਾ ਤਾਂ। हाँ येलो लाइन की और हाँ सही लिखा है, देख सकते हैं दोस्तों, आ लिखा हुआ है towards yellow lines. Oh my God, audience ਦੇਖੋ ਮਿੱਤਰੋ ਕਿੰਨਾ ਇਕੱਠ ਆ ਲੋਕ। ਹਾਂ ਦੇਖੋ ਜੀ, ਹਾਂ ਦੇਖੋ ਕਟੀਆਂ ਫਟੀਆਂ ਪੈਂਟ ਵਾਲੇ ਲੋਕ। ਦੁਨੀਆਦਾਰੀ ਆਰੀ ਆਰੀ ਆਰੀ, ਦੇਖ ਲਾ ਮਿੱਤਰਾ ਘੁੰਮ ਕੇ ਦੁਨੀਆਦਾਰੀ। ਪਿੰਡ ਦੀ ਸੱਥ 'ਚ ਬੈਠਾ ਰਹਿਣਾ ਸਾਰਾ ਦਿਨ, ਬਾਹਰ ਅੰਦਰ ਘੁੰਮ ਲਿਆ ਕਰ, ਫੇਰ ਪਤਾ ਲੱਗਦਾ ਦੁਨੀਆਦਾਰੀ ਦਾ। ਇੱਕ ਉਹ ਲਿਖ ਰੱਖਿਆ ਯੈਲੋ ਲਾਈਨ ਦਾ। ਸੋ ਦੋਸਤੋ, ਜਿਹੜੀ ਮੈਂ ਯੈਲੋ ਲਾਈਨ ਦਾ ਜ਼ਿਕਰ ਕਰ ਰਿਹਾ ਸੀ, ਤੁਸੀਂ ਦੇਖ ਸਕਦੇ ਹੋ ਆਹ ਯੈਲੋ ਲਾਈਨ ਆ, ਪੈਰ ਦੇ ਨਿਸ਼ਾਨ ਜੇ ਨਹੀਂ ਛਾਪੇ ਹੋਏ ਨੇ ਜਿਹੜੇ ਪੀਲੇ ਪੀਲੇ, ਜਿੱਧਰ ਜਾਣਗੇ ਇਹ ਉਧਰ ਉਧਰ ਮੁੜੀ ਜਾਣਾ। ਇਹ ਬਸ ਇੱਥੇ ਇਕੱਲਾ ਇਹ ਕਹਿੰਦੇ ਨੇ ਵੀ ਯੈਲੋ ਲਾਈਨ ਪਕੜ ਕੇ ਰੱਖਣਾ, ਹਨਾ। ਯੈਲੋ ਲਾਈਨ ਦਾ ਮਤਲਬ ਇਹੀ ਆ, ਇੱਕ ਤਾਂ ਯੈਲੋ ਹੋ ਗਈ, ਇੱਕ ਆਹ ਦੇਖ ਸਕਦੇ ਹੋ, ਇੱਕ ਆਹ ਰੰਗ ਜਿਹਾ ਹੋ ਗਿਆ ਵੀ ਜਿਵੇਂ ਪੈਰ ਧਰਦੇ ਨੇ ਉਧਰ ਉਧਰ ਜਾਣਾਗਾ, ਜਿੱਧਰ ਇੱਧਰ ਮੁੜੂਗੀ ਉਧਰ ਤੁਹਾਡਾ ਸਟੇਸ਼ਨ ਆ। ਚਲੋ ਦੋਸਤੋ, ਹੁਣ ਆਪਾਂ ਫੇਰ ਉਹਦੇ ਉੱਪਰੇ ਚੱਲਦੇ ਆ, ਲਿਫਟ ਜੀ ਦੇ ਉੱਪਰੇ। ਨਾ ਇਹ ਤਾਂ ਸੀੜੀਆਂ ਨੇ ਹਨਾ,
ਸੌਰੀ।
ਪੌੜੀਆਂ ਨੇਗੀਆਂ। ਸੋ ਪੌੜੀਆਂ ਦੇ ਜ਼ਰੀਏ ਆਪਾਂ ਜਾ ਰਹੇ ਹਾਂਗੇ। ਹਾਂ ਦੇਖੋ ਬਈ, ਕੰਮਕਾਰ ਕਰਨ ਵਾਲੇ, ਜੌਬ ਕਰਨ ਵਾਲੇ ਕੋਈ ਕਿਵੇਂ ਹਨਾ, ਕਿਉਂਕਿ ਜਿਹੜੀ ਮੈਟਰੋ ਦੀ ਸਰਵਿਸ ਆ ਬਹੁਤ ਫਾਸਟ ਚੱਲਦੀ ਆ। ਕਈ ਕੀ ਹੁੰਦਾਗਾ ਸਵੇਰ ਦਾ ਟਾਈਮ ਹਨਾ, ਸੋ ਕੰਮਾਂ ਕਾਰਾਂ ਤੇ ਜਾਂਦੇ ਨੇਗੇ ਲੋਕ। ਬਾਕੀ ਇੱਕ ਗੱਲ ਆ ਬਾਬਾ ਜੀ, ਮੈਂ ਹੀ ਇਕੱਲਾ ਬੋਲ ਰਿਹਾ, ਬਾਕੀ ਸਾਰੇ ਚੁੱਪ ਚਪੀਤੇ ਨੇਗੇ, ਕਿਉਂਕਿ ਇਹ ਪੜ੍ਹੇ ਲਿਖੇ ਨੇ, ਜੌਬ ਪੇਸ਼ਾਵਰ ਬੰਦੇ ਨੇਗੇ, ਤਾਂ ਕਰਕੇ ਆਪੋ ਆਪਣੇ ਕਿੱਤੇ ਦੇ ਵਿੱਚ ਲਾ ਲਓ, ਫੋਨਾਂ ਚ ਲਾ ਲਓ, ਕਿਵੇਂ ਵੀ ਹੈੱਡਫੋਨ ਕੰਨਾਂ ਦੇ ਵਿੱਚ ਪਾਏ ਹੋਏ ਨੇ, ਸਾਰੇ ਰੁੱਝੇ ਹੋਏ ਨੇ। ਮੈਜੈਂਟਾ ਲਾਈਨਸ ਹੋ ਗਈ, ਯੈਲੋ ਲਾਈਨ ਦਾ ਆਹ ਚੱਲ ਰਹੀ ਆ ਯੈਲੋ ਲਾਈਨ। ਸੋ ਯੈਲੋ ਲਾਈਨ ਦੇ ਲਵੀ ਆ ਬਸ ਕੱਲਾ। ਹਵਾ ਬੜੀ ਸੋਹਣੀ ਚੱਲ ਪਈ, ਅੰਦਰ ਵੀ ਹਵਾ ਆ ਰਹੀ ਹੈਗੀ। ਗੇਟ ਨੰਬਰ ਤਿੰਨ ਕੀ ਔਰ ਸਮੇਂ ਬਲ ਬਾਦਲੀ ਔਰ ਮੈਟਰੋ ਦੀ ਵੇਟ ਕਰ ਰਹੇ ਨੇਗੇ ਲੋਕ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਵੇਟਿੰਗ ਕਰ ਰਹੇ ਨੇਗੇ, ਸਾਰੇ ਜਣੇ ਖੜੇ ਨੇਗੇ। ਇੱਧਰ ਖਾਣ ਪੀਣ ਦਾ ਪ੍ਰਬੰਧ ਆ, ਛਕ ਰਹੇ ਨੇਗੇ ਲੋਕ। ਜਿਹੜਾ ਬਰਗਰ ਸਿੰਘ ਆਏ ਹਾਏ, ਬਰਗਰ ਸਿੰਘ ਬਰਗਰ ਸਿੰਘ ਖਾ ਰਹੇ ਨੇਗੇ।
ਉਹ ਮੁੰਡਾ ਕਿੱਥੇ ਆ ਬਾਈ?
ਆਹ ਤੇ ਬਾਈ ਆਪਣਾ।
ਅੱਛਾ ਅੱਛਾ, ਆ ਜਾ। ਉਹ ਆ ਗਈ ਟ੍ਰੇਨ, ਆ ਗਈ, ਦੇਖ ਉਹੀ ਆ।
ਇੱਧਰ ਦੀ ਕਹਿਣ।
ਅੱਛਾ ਪਰਲੀ ਆ, ਉਹ ਲੰਘ ਗਈ ਇੱਕ। ਸੋ ਮਿੱਤਰੋ ਦੇਖ ਸਕਦੇ ਹੋ ਤੁਸੀਂ ਟ੍ਰੇਨ ਮੈਟਰੋ ਆ ਗਈ ਹੈਗੀ। ਟ੍ਰੇਨ ਨਹੀਂ ਕਹਿ ਸਕਦਾ, ਮੈਟਰੋ ਆ ਇਹ, ਮੈਟਰੋ ਆ ਗਈ। ਭੀੜ ਦੇਖੋ ਜੀ, ਸਵੇਰ ਦਾ ਸਮਾਂ ਹੋ ਰਿਹਾ ਹੈਗਾ ਹਨਾ। ਸੋ ਉਹੀ ਗੱਲ ਕਰ ਰਹੇ ਹੈਗੇ ਵੀ ਕੰਮਾਂ ਕਾਰਾਂ ਵਾਲੇ ਨੇ ਸਾਰੇ, ਨੌਕਰੀ ਪੇਸ਼ੇਵਰ ਬੰਦੇ ਨੇ। ਦੇਖੋ ਕਿੰਨੀ ਭੀੜ ਆ ਗਈ। ਆਪਣੀ ਟ੍ਰੇਨ ਮਿੱਤਰੋ ਇੱਧਰ ਆਣੀ ਹੈਗੀ, ਇੱਧਰ ਦੇਖ ਸਕਦੇ ਹੋ ਤੁਸੀਂ, ਤੇ ਇੱਧਰ ਆਊਗੀ ਟ੍ਰੇਨ ਮੈਟਰੋ। ਫਿਰ ਟ੍ਰੇਨ ਹੀ ਰਹਿੰਦਾ ਸਿਸਟਮ ਥੋੜਾ ਜਿਹਾ ਧਿਆਨ ਦੇ ਵਿੱਚ, ਕਿਉਂਕਿ ਜ਼ਿਆਦਾਤਰ ਯਾਰ ਆਪਾਂ ਟ੍ਰੇਨਾਂ ਟਰੂਨਾਂ 'ਚ ਹੀ ਚੜਿਆਂਗੇ, ਮੈਟਰੋ 'ਚ ਤਾਂ ਬਹੁਤ ਘੱਟ ਚੜਿਆਂਗੇ। ਤੇ ਆਹ ਦੇਖ ਸਕਦੇ ਹੋ ਜੀ, ਆਹ ਮੈਟਰੋ ਆ। ਉੱਪਰ ਦਾ ਵੀ ਦੇਖਿਆ ਮੈਂ ਸੀਨ ਤੁਹਾਨੂੰ। ਆ ਇੱਥੇ ਆਊਗੀ ਆਪਣੀ, ਉਹ ਇੱਧਰ ਆਊਗੀ ਜੀ ਦੋਸਤੋ। ਤੇ ਆਹ ਚੱਲ ਪਈ ਦੇਖੋ ਜੀ, ਜਾਰੀ ਹੈਗੀ। ਇਹ ਤਾਂ ਮਿੰਟਾਂ ਸਕਿੰਟਾਂ 'ਚ ਪਹੁੰਚਾ ਦੂਗੀ, ਸਪੀਡ ਫੜ ਲਈ, ਦੇਖੋ ਕਿੰਨੀ ਤੇਜ਼ ਹੋ ਗਈ। ਆਹ ਲੰਘ ਗਈ, ਇਹ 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 ਉਹ ਗਈ ਦੋਸਤੋ, ਦੇਖ ਸਕਦੇ ਹੋ ਤੁਸੀਂ, ਉਹ ਗਈ ਮੈਟਰੋ ਹਨਾ। ਸੋ ਮੈਟਰੋ ਦੀ ਸਪੀਡ ਬਹੁਤ ਤੇਜ਼ ਹੁੰਦੀ ਹੈਗੀ। ਲੋਕ ਦੇਖੋ। ਬਾਕੀ ਹੁਣ ਆਪਾਂ ਇੱਥੇ ਖੜਦੇ ਹਾਂ, ਆਪਣੀ ਵੇਟ ਕਰਦੇ ਹਾਂ। ਹੁਣ ਬਸ ਦੇਖਿਓ ਮਿੰਟਾਂ ਸਕਿੰਟਾਂ ਦੇ ਵਿੱਚ ਆ ਜੂਗੀ, ਜ਼ਿਆਦਾ ਵੇਟ ਕਰਨ ਦੀ ਲੋੜ ਨਹੀਂ ਹੈਗੀ ਇੱਥੇ, ਉਹ ਕੰਮ ਨਹੀਂ ਹੈਗਾ। ਤੁਹਾਨੂੰ ਮੈਂ ਉਹ ਵੀ ਦਿਖਾ ਦਿੰਨਾ ਗਾ ਥੱਲੋਂ। ਹਾਂ ਬਸ ਤਿੰਨ ਮਿੰਟ। ਹੁਣ ਇਸ ਸਮੇਂ ਆਪਾਂ ਹੌਜ ਖਾਸ ਸਟੇਸ਼ਨ ਤੇ ਖੜਿਆਂਗੇ। ਇਹ ਆਹ ਦੇਖੋ ਜੀ ਹੌਜ ਖਾਸ। ਹੌਜ ਖਾਸ ਤੋਂ ਆਪਾਂ ਇੰਡੀਆ ਗੇਟ ਦਾ ਗੇਟ ਦੀ ਮੈਟਰੋ ਫੜਾਂਗੇ। ਕਹੋ ਆ ਗਈ ਬਾਬਾ ਜੀ, ਦੇਖੋ ਪਰਲੀ ਸਾਈਡ ਤੋਂ ਉਹ ਉਹ ਦੇਖੋ, ਇਹ ਵੀ ਸ਼ਾਇਦ ਰੁਕੂਗੀ ਇੱਥੇ ਨਾ, ਰੁਕ ਗਈ ਰੁਕ ਗਈ। ਹਾਂ ਦੇਖਿਓ ਗੇਟ ਦੇਖਿਓ ਕਿਵੇਂ ਖੁੱਲਣਗੇ ਸਾਰੇ, ਆਟੋਮੈਟਿਕ ਜਿਹਾ ਹੁੰਦਾ ਪ੍ਰੋਜੈਕਟ। ਇਹ ਖੋਲ ਬਈ ਮੁੰਡਿਆ, ਦੇਖ ਕਿਉਂ ਮੰਨਦੇ ਹੋ, ਐਂ ਖੁੱਲਦੇ ਨੇ। ਘੈਂਟ ਆ ਕੰਮ ਯਾਰ ਇੱਥੇ। ਸੀਟੀਆਂ ਨਾ ਮਾਰ, ਤੈਨੂੰ ਮੈਂ ਦੋ ਵਾਰੀ ਕਹਿ ਕੇ ਹਟ ਗਿਆ ਵੀ ਸੀਟੀਆਂ ਨਾ ਮਾਰ, ਪਰ ਤੂੰ ਵਾਰ-ਵਾਰ ਸੀਟੀਆਂ ਮਾਰ ਰਿਹਾ। ਕੋਈ ਗੱਲ ਨਹੀਂ, ਤੇਰਾ ਰੂਲ ਆ, ਡਿਊਟੀ ਆ ਹਨਾ, ਕਰ, ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਹੁਣ ਟ੍ਰੇਨ ਆਉਣ ਵਾਲੀ ਹੈਗੀ ਆਪਣੀ। ਹਾਂਜੀ ਦੋਸਤੋ, ਆ ਜਾ ਰਹੀ ਆ ਟ੍ਰੇਨ, ਤੁਸੀਂ ਦੇਖ ਸਕਦੇ ਹੋ ਟ੍ਰੇਨ ਜਾ ਰਹੀ ਹੈ। ਤੇ ਇੱਧਰ ਦੇਖੋ ਲੋਕ ਆ ਰਹੇ ਨੇਗੇ। ਇੱਧਰ ਕੈਮਰਾ ਕਰਿਆ ਕਰ, ਜਦੋਂ ਮੈਂ ਕਹਿਣਾ ਉਹਨਾਂ ਵੀ ਇੱਧਰ ਲੋਕ ਜਾ ਰਹੇ ਨੇਗੇ। ਦੇਖ ਸਕਦੇ ਹੋ ਦੋਸਤੋ, ਇਹ ਇਹ ਸਾਰੇ ਲੋਕ ਮੈਟਰੋ ਤੇ ਚੜ੍ਹਨ ਵਾਲੇ ਨੇ ਤੇ ਆਪਣੀ ਇੱਧਰੋਂ ਆਊਗੀ, ਦੇਖ ਸਕਦੇ ਹੋ ਜੀ, ਇੱਧਰੋਂ ਮੈਟਰੋ ਆਊਗੀ। ਮੈਟਰੋ ਸਟੇਸ਼ਨ, ਮੈਟਰੋ ਸਟੇਸ਼ਨ ਦੇਖੋ ਜੀ, ਆ ਗਈ ਆਪਣੀ ਟ੍ਰੇਨ ਆ ਗਈ। ਇੱਧਰੋਂ ਇੱਧਰ ਦੇਖੋ ਟ੍ਰੇਨ ਆ ਗਈ ਆਪਣੀ, ਸੋ ਰੋਕਣ ਵਾਲੀ ਹੈਗੀ। ਹਾਂ ਲਓ ਜੀ, ਕਿਹੜਾ ਜਾਣਾ ਆਪਾਂ ਨੇ? ਸੈਂਟਰਲ,
ਸੈਂਟਰਲ
ਸੈਂਟਰਲ ਸਚਾਲਵੇ ਸੀਕ੍ਰੇਟ, ਸੈਂਟਰਲ ਸੀਕ੍ਰੇਟ ਜਾਣਾ ਹੈ।
ਜੋ ਵੀ
ਇਹ ਮਿੱਤਰ ਆਪਾਂ ਨੂੰ ਮਿਲਿਆ ਹੈਗਾ, ਪੰਜਾਬੀ ਮੁੰਡਾ ਹੈਗਾ।
ਲਓ ਜੀ, ਫਾਈਨਲੀ ਆਪਾਂ ਚੜ੍ਹ ਗਏ ਆਂਗੇ ਟ੍ਰੇਨ ਦੇ ਵਿੱਚ। ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀ ਤੁਹਾਨੂੰ ਵੀ ਇੱਥੇ ਲਿਖਿਆ ਹੋਇਆ ਹੋਊਗਾ ਹਨਾ, ਬਾਕੀ ਆਪਾਂ ਕਿਸ ਤੋਂ ਪੁੱਛ ਵੀ ਲਵਾਂਗੇ।
कृपया दरवाजों से हटकर खड़े हों।
ਹਾਂ ਦੇਖ ਵੀ ਦਰਵਾਜ਼ਿਆਂ ਤੋਂ ਸਾਈਡ ਤੇ ਹੋ ਕੇ ਖੜੋ ਤੁਸੀਂ ਹਨਾ। ਸਾਰਾ ਓਕੇ ਆ ਕੰਮ। ਭੀੜ ਬਹੁਤ ਨਾਰਮਲੀ ਆ, ਜ਼ਿਆਦਾ ਵੀ ਨਹੀਂ ਹੈਗੀ। ਇਹ ਉਹ ਲੱਗ ਗਿਆ ਦਰਵਾਜ਼ਾ, ਇਸ ਤਰ੍ਹਾਂ ਦਰਵਾਜ਼ੇ ਲੱਗ ਜਾਂਦੇ ਨੇਗੇ। ਇਹ ਸੈਂਟਰਲ ਸੀਕ੍ਰੇਟ ਜਾਏਗੀ ਜਾਏਗੀ ਨਾ, ਲਿਖਾ ਲਿਖਾ ਹੈ। ਹਾਂ,
अगला स्टेशन ग्रीन पार्क है। प्लेटफॉर्म बदलने के लिए सीढ़ियों का उपयोग करें।
green park secret,
पटरियों पर उतरकर उसे पार करना जानलेवा हो सकता है।
green park Vikas Malviya Nagar.
Next station is Green Park.
Green Park station ਦੇਖ ਸਕਦੇ ਹੋ ਤੁਸੀਂ, ਉੱਥੇ ਹਰੀ ਲਾਈਨ ਆ ਜਾਂਦੀ ਹੈਗੀ। ਜਿੱਥੇ ਵੀ ਮੰਨ ਲਓ ਇਹਨੇ ਟ੍ਰੇਨ ਨੇ ਉਤਰਨਾ ਹੁੰਦਾ ਗਾ, ਉੱਥੇ ਹਰੀ ਲਾਈਨ ਆ ਜਾਂਦੀ ਹੈ। ਜਿਵੇਂ ਹੁਣ ਲਾਲ ਲਾਈਨ ਆ ਜਿੱਥੇ ਰੁਕਦੀ ਆ ਟ੍ਰੇਨ ਉੱਥੇ। ਬਾਕੀ ਆਹ ਦੇਖੋ, ਇਹ ਟ੍ਰੇਨ ਦੀ ਆਵਾਜ਼ ਆ ਸਾਰੀ।
Green Park.
Green Park.
ਹਾਂਜੀ ਦੋਸਤੋ, ਸੋ ਮੈਟਰੋ ਦੇ ਵਿੱਚ ਖੜੇ ਹੈਗੇ, ਚੜੇ ਹੋਏ ਹੈਗੇ ਮੈਟਰੋ ਦੇ ਵਿੱਚ। ਬਾਕੀ ਆਪਣਾ ਸਟੇਸ਼ਨ ਆਉਣ ਵਾਲਾ ਅਗਲਾ ਸਟੇਸ਼ਨ, ਕਿ ਆਪਣੇ ਸਟੇਸ਼ਨ ਤੇ ਉਤਰਾਂਗੇ, ਜਿਵੇਂ ਕਿ ਸੀਕਰੇਟ ਆਪਣਾ ਸੈਂਟਰਲ ਸੀਕਰੇਟ ਹੈ, ਉੱਥੇ ਉਤਰਾਂਗੇ। ਮੈਂ ਹੌਲੀ ਤਾਂ ਬੋਲ ਰਿਹਾ ਕਿਉਂਕਿ ਲੋਕ ਖੜੇ ਨੇ, ਡਿਸਟਰਬ ਨਾ ਹੋਣ ਤਾਂ ਕਰਕੇ ਹਨਾ। ਬਾਕੀ ਸ਼ਾਇਦ ਆਪਣਾ ਅਗਲਾ ਸਟੇਸ਼ਨ ਆ ਸਕਦਾ ਗਾ। ਬਾਕੀ ਬਣੇ ਰਹੋ ਵੀਡੀਓ ਦੇ ਐਂਡ ਤੱਕ, ਤੁਹਾਨੂੰ ਵਧੀਆ ਘੈਂਟ ਸਿਸਟਮ ਹੋਣ ਵਾਲਾ ਗਾ, ਕਿਉਂਕਿ ਆਪਾਂ ਇੰਡੀਆ ਗੇਟ ਜਾਵਾਂਗੇ, ਇੰਡੀਆ ਗੇਟ ਦੀ ਲੋਕੇਸ਼ਨ ਵੀ ਤੁਹਾਨੂੰ ਦਿਖਾਵਾਂਗੇ।
Next station is AIIMS.
ਬਹੁਤ ਘੈਂਟ ਕੰਮ ਹੋਊਗਾ, ਬਸ ਬਣੇ ਰਹੋ ਵੀਡੀਓ ਦੇ and ਤੱਕ।
Press the emergency in case someone.
केंद्रीय सचिवालय है।
ਲਓ ਵੀ ਮਿੱਤਰੋ, ਸੈਂਟਰਲ ਸੈਕਟਰੀਏਟ ਆ ਗਿਆ, ਇੱਥੇ ਉਤਰਨਾ ਆਪਾਂ ਨੇ।
यहाँ वायलेट लाइन के लिए बस दरवाजे बाईं तरफ खुलेंगे।
ਸੋ ਆਪਣਾ ਸਟੇਸ਼ਨ ਆ ਗਿਆ।
This station is Central Secretariat.
ਰੋਕ ਵੀਰ ਰੋਕ।
ਸੈਕਟਰੀਏਟ ਇੱਧਰ ਇੱਧਰ ਆ ਗਿਆ ਹਨਾ। ਕੇਂਦਰੀ ਸਚਿਵਾਲਿਆ, ਕੇਂਦਰੀ ਸਚਿਵਾਲਿਆ ਆ ਗਏ ਆਪਾਂ। ਭੀੜ ਬਹੁਤ ਜ਼ਿਆਦਾ ਆ, ਭੀੜ ਚ ਉਤਰਨਾਗਾ। ਇਹ ਨਿਕਾਸ ਤੇ ਇੱਥੋਂ ਆਪਾਂ ਨੂੰ ਟ੍ਰੇਨ ਬਦਲਣੀ ਪੈਣੀ ਆ ਸੋਹਣਿਆ ਮਿੱਤਰੋ। ਇੱਥੋਂ ਆਪਾਂ ਟ੍ਰੇਨ ਇੱਕ ਹੋਰ ਬਦਲਾਂਗੇ। ਥੋੜਾ ਜਿਹਾ ਇਨਫੋਰਮੇਸ਼ਨ ਲੈ ਲਾ, इनसे पूछ लिया।
नहीं, बाहर जाके आंदे थोड़ा उधर इंडिया गेट।
इंडिया गेट जाना भाई साहब, ये ट्रेन चेंज करनी पड़ेगी ये कैसे देखना भाई साहब। ਦੋਸਤੋ, ਦੇਖ ਸਕਦੇ ਹੋ ਐਪ ਵੀ ਬਣਿਆ ਹੋਇਆ ਮੈਟਰੋ ਦਾ ਐਪ ਹਨਾ। ਇਹ ਐਪ ਬਣਿਆ ਹੋਇਆ, ਇਹ ਵੀਰ ਤੋਂ ਆਪਾਂ ਪੁੱਛ ਰਹੇ ਹਾਂ ਕਿਉਂਕਿ ਯਾਰ ਬਾਹਰ ਅੰਦਰ ਆ ਨਹੀਂ ਪਤਾ ਹੁੰਦਾ ਹਨਾ, ਸਭ ਪੁੱਛਣਾ ਜ਼ਰੂਰੀ ਹੁੰਦਾਗਾ।
खान मार्केट जाना था, कहाँ से मिले?
हाँ जी सर, नहीं पता हमारे को, हम तो भाई से पूछ रहे हैं। हाँ।
भाई, खान मार्केट बता सकते हो?
कैसे?
ऊपर आधे ਉੱਤੇ ऊपर पूछ लीजिएगा, नहीं पता।
ਅੱਛਾ, ਚਲੋ ਕੋਈ ਗੱਲ ਨਹੀਂ। ਸੋ ਦੋਸਤੋ, ਇਹ ਕਹਿੰਦਾ ਬਾਈ, ਕਹਿੰਦਾ ਵੀ ਆਹ ਟ੍ਰੇਨ ਖੜੀ ਹੈਗੀ। ਟ੍ਰੇਨ ਨਹੀਂ ਖੜੀ, ਟ੍ਰੇਨ ਤਾਂ ਲੰਘ ਗਈ। ਇਹ ਹੋਗਾ।
ਬੈਰੀਕੇਡ
ਹਾਂ
ਹੁਣ ਨਹੀਂ ਯਾਰ ਮਾਰ।
ਹੂੰ
ਇੱਧਰ ਬਾਹਰ ਚੱਲ ਜਾਣਾ
ਹੈਂ, ਐਗਜ਼ਿਟ ਬਾਹਰ ਦਾ ਲੈਫਟ। ਇੱਥੋਂ ਪੁੱਛ ਦਿਆਂਗੇ ਕਿਸੇ ਨਾ ਕਿਸੇ ਤੋਂ। ਇਹਨਾਂ ਤੋਂ ਪੁੱਛ, ਇਹਨਾਂ ਤੋਂ ਪੁੱਛ, ਪੁੱਛ।
ਸਰ।
ਇੰਡੀਆ ਗੇਟ ਜਾਣਾ ਕਦੇ।
इंडिया गेट जाना है,
इंडिया गेट तो भैया यहीं पर है, ज़्यादा दूर नहीं, इसमें सब जगह ही है।
लेकिन बाहर जाके
अ, हाँ, बाहर निकलना है। अ, आप ना एकदम से इंडिया गेट ही जाना चाह रहे हो ना?
जी हाँ जी,
रुक जाइए, बताता हूँ। <laughs> मतलब यही है ये ये ऐसे ही।
यही बोला था, हाँ जी।
हाँ, ये सेंट्रल सिक्योरिटी ऐसा है ना, इंडिया गेट करीब पाँच सात किलोमीटर में है।
ठीक
पास में है ना, ज- जहाँ से सेंट्रल सीक्रेट के पास में, बाहर जाना पड़ेगा मुझे लग रहा है।
हाँ, बाहर निकलना है वो तो है।
हाँ।
मैं ये सोच रहा हूँ किधर से बोलूँ, सबसे ये देखो इंडिया गेट लिखा।
नहीं, एग्जिट लिखा हुआ वहाँ लिखा, अच्छा लिखा है।
हाँ, गेट गेट नंबर पाँच है ना, गेट नंबर पाँच है, उधर से निकलिए।
ਓਕੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਗੇਟ ਨੰਬਰ ਪੰਜ ਲਿਖਿਆ ਹੋਇਆ। हाँ,
फिर ना आप चाहो तो ऑटो ऑटो लेना हो सकता है तो पहले, क्योंकि वो ना पाँच सात किलोमीटर सब इंडिया गेट ही है।
बहुत सामने लिखा हुआ एक दो पाँच एग्जिट होगा।
इंडिया गेट
ठीक है,
Okay
तो एक वो होगा, उसके अराउंड बहुत है।
ठीक है, thank you sir.
okay, thank you sir.
पूछिए।
ਦੋਸਤੋ, ਧੰਨਵਾਦ ਹੈ ਇਹੋ ਜਿਹੇ ਲੋਕ ਵੀ। Thank you so very much sir. ਹਾਂ, ਸੋ ਦੋਸਤੋ, ਬੰਦੇ ਨੇ ਦੱਸਿਆ ਹਨਾ, ਪੂਰਾ ਕਨਫਰਮੇਸ਼ਨ ਕਰਵਾਤਾਗਾ ਸਾਨੂੰ ਇਹਦੇ ਵੀ ਐਂ ਕਰਕੇ ਲਿਖਿਆ ਹੋਇਆ ਵੀ ਉਹਦੇ ਉੱਪਰ ਤੁਸੀਂ ਪੜੋ ਥੋੜਾ ਜਿਹਾ, ਫੇਰ ਜਾਓ। ਹੁਣ ਜਿਹੜੀ ਗੱਲਬਾਤ ਉਹਨੇ ਸਮਝਾਈ ਆ, ਹੁਣ ਮੈਂ ਤੁਹਾਨੂੰ ਦੱਸ ਦਿੰਦਾ। ਐਗਜ਼ਿਟ ਲਿਖਿਆ ਹੋਇਆ ਇੱਕ ਦੋ ਪੰਜ, ਵੀ ਪੰਜ ਨੰਬਰ ਤੇ ਐਗਜ਼ਿਟ ਹੋਵਾਂਗੇ। ਸੋ ਇਹ ਬਾਹਰ ਦਾ ਰਸਤਾ ਦੱਸ ਦਿੱਤਾ ਉਹਨੇ। ਇਹ ਸ਼ਾਇਦ ਦੋ ਆ ਹਨਾ ਇੱਧਰ। भाई साहब, पाँच नंबर एग्जिट, पाँच नंबर गेट।
अभी मैं भी तो आया हूँ।
अच्छा, नीचे शायद। एक मिनट है, एक मिनट। क्रिएट।
ਲਓ ਜੀ ਮਿੱਤਰੋ, ਹੁਣ ਆਪਾਂ ਬਾਹਰ ਨੂੰ ਆ ਗਏ ਆ। ਬਾਹਰ ਦਾ ਰਸਤਾ ਦੇਖ ਸਕਦੇ ਹੋਗੇ, ਇਹਦੇ ਉੱਪਰ ਚੜੇ ਹੋਏ ਆ ਆਪਾਂ। ਲਿਫਟ ਜੀ ਆ ਗਈ ਜਿਹੜੀ, ਹਾਂ ਲਿਫਟ ਇਹ ਆ ਲਓ, ਆ ਲਿਖਿਆ ਹੋਇਆ ਐਗਜ਼ਿਟ, ਨਿਕਾਸ।
ਚੱਕ ਬਾਹਰ
ਸੋ ਬਾਹਰ ਆ ਗਏ ਆਪ। ਇੰਡੀਆ ਗੇਟ ਨਹੀਂ ਨਹੀਂ ਇੰਡੀਆ ਗੇਟ ਨਹੀਂ ਜਾਣਾ, ਪੁੱਛਣਾ ਹੈ ਬਸ। ਜਵਾਕ ਘੁੰਮ ਰਹੇ ਨੇ। ਆ ਸਿਟੀ ਬੱਸਾਂ ਨੇਗੀਆਂ, ਇਲੈਕਟ੍ਰਿਕ ਬੱਸ ਆ ਗਈ ਇਹ ਸ਼ਹਿਰ ਦੇ ਵਿੱਚ ਘੁੰਮਣ ਵਾਲੀਆਂ ਬੱਸਾਂ। ਉਹ ਪਾਣੀ ਚੱਲ ਰਿਹਾ, ਮੂੰਹ ਹੱਥ ਧੋਣਾ ਨਹਾਣਾ ਧੋਣਾ ਹੋਵੇ।
ਉਹਦੇ ਵਿੱਚ ਨਹਾਉਣ ਲੱਗੇ।
ਹਾਂ
ਆਹ ਵੀ ਇੰਡੀਆ ਗੇਟ ਬੱਸ ਜਾਣੀ।
ਹੈ ਲਾਂਗੀ ਬੱਸ।